ਉਹ ਚੈਕਿੰਗ ਲਗਾਤਾਰ ਚੱਲ ਰਹੀ ਹੈ।
ਜੀ।
ਕੀ ਕਹਿਣਾ ਚਾਹੁੰਦੇ ਜੀ? ਅੱਜ ਜਿਹੜੀਆਂ ਵਹੀਕਲਾਂ ਦੀ ਚੈਕਿੰਗ ਵੀ ਹੋ ਰਹੀ ਹੈ, ਗੱਡੀਆਂ ਦੀ ਵੀ ਚੈਕਿੰਗ ਕਰ ਰਹੇ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਸੋਮਿਆ ਮਿਸ਼ਰਾ ਜੀ ਆਈਪੀਐਸ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਰੂਟੀਨ ਦੇ ਵਿੱਚ ਹਰ ਰੋਜ਼ ਜਿਹੜੀ ਆ ਇਹ ਚੈਕਿੰਗ ਕੀਤੀ ਜਾਂਦੀ ਆ। ਤੇ ਅੱਜ ਵੀ ਹੁਣ ਜਿਸ ਤਰ੍ਹਾਂ ਅਸੀਂ ਜਿਹੜੇ ਵਹੀਕਲਾਂ ਦੀ ਜਿਹੜੀ ਆ ਚੈਕਿੰਗ ਕਰ ਰਹੇ ਆ, ਜਿਹੜੇ ਆਪਣਾ ਟ੍ਰਿਪਲ ਰਾਈਡਿੰਗ ਵਾਲੇ ਆ, ਵਿਦਆਊਟ ਨੰਬਰ ਪਲੇਟ ਆ, ਬਿਨਾਂ ਹੈਲਮਟ ਤੋਂ ਆ, ਜਾਂ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਹੈਗੇ, ਠੀਕ ਆ, ਜਾਂ ਕਾਲੀਆਂ ਫਿਲਮਾਂ ਜਿਨ੍ਹਾਂ ਨੇ ਲਾਈਆਂ ਨੇ, ਜਾਲੀਆਂ ਲਾਈਆਂ ਨੇ, ਉਹਨਾਂ ਦੇ ਅਸੀਂ ਜਿਹੜੇ ਆ ਵੱਧ ਤੋਂ ਵੱਧ ਜਿਹੜੇ ਆ ਚਲਾਨ ਕਰ ਰਹੇ ਆ। ਤੇ ਇਹਦੇ ਸਬੰਧ ਦੇ ਵਿੱਚ ਹੀ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ 120 ਦੇ ਚਲਾਨ ਜਿਹੜੇ ਆ ਇੱਥੇ ਜਿਹੜੇ ਫਿਰੋਜ਼ਪੁਰ ਦੇ ਵਿੱਚ ਕੱਟੇ ਗਏ ਆ। ਤੇ ਇਹ ਜਿਹੜਾ ਟ੍ਰੈਫਿਕ ਦੇ ਨਿਯਮਾਂ ਨੂੰ ਅਸੀਂ ਜਿਹੜਾ ਵਾ ਸਖਤੀ ਨਾਲ ਜਿਹੜਾ ਲਾਗੂ ਕਰਾ ਰਹੇ ਆ ਤੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਉਹ ਨਿਯਮਾਂ ਤਹਿਤ ਆਪਣੇ ਵਹੀਕਲ ਚਲਾਉਣ, ਆਪਣੇ ਛੋਟੇ ਬੱਚਿਆਂ ਨੂੰ ਵਹੀਕਲ ਨਾ ਦੇਣ, ਇਸ ਕਰਕੇ ਤਾਂ ਜੋ ਕੋਈ ਵੀ ਐਕਸੀਡੈਂਟ ਨਾ ਹੋ ਸਕੇ।
ਸਰ, ਕੋਈ ਗੱਡੀਆਂ ਜਿਹੜੀਆਂ ਤੁਸੀਂ ਚੈਕਿੰਗ ਕਰੀ, ਕੁਝ ਮਿਲਿਆ ਵੀ ਹੈ ਤੁਹਾਨੂੰ ਹੁਣ?
ਹਾਂਜੀ, ਕਰ ਰਹੇ ਆ ਚੈੱਕ ਅਜੇ। ਅਜੇ ਹਾਲ ਦੀ ਘੜੀ ਤੇ ਨਹੀਂ ਮਿਲਿਆ, ਪਰ ਸੰਭਾਵਨਾ ਹੈਗੀ ਆ ਵੀ ਜ਼ਰੂਰ ਕੋਈ ਨਾ ਕੋਈ ਮਿਲੇਗਾ। ਸਾਡੀ ਮਿਹਨਤ ਜਿਹੜੀ ਆ ਰੰਗ ਲਿਆਏਗੀ।